ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ Rk Sekhon boutique ਵਿੱਚ ਜੀ ਭੈਣੋ। ਹੋਰ ਸੁਣਾਓ ਭੈਣੋ, ਕਿਵੇਂ ਠੀਕ ਠਾਕ ਹੋ ਜੀ? ਦਿਖਾਉਂਦੇ ਜੀ ਤੁਹਾਨੂੰ ਅੱਜ ਦਾ ਕਨੈਕਸ਼ਨ ਜੀ। ਭੈਣਾਂ ਦੇ ਫੋਨ ਆਏ ਸੀ, ਕਹਿੰਦੇ ਕਿ ਤੁਸੀਂ ਵੀਡੀਓ ਨਹੀਂ ਬਣਾਉਂਦੇ, ਸਾਨੂੰ ਵੀਡੀਓ ਨਹੀਂ ਪਾਉਂਦੇ। ਸੌਰੀ ਭੈਣੋ, ਬਣਾਉਣੀ ਹੈ ਵੀਡੀਓ। ਆਪਣੇ ਤੁਹਾਨੂੰ ਪਤਾ ਬੁਟੀਕ ਆ, ਬੁਟੀਕ ਤੇ ਕੰਮ ਕਰਦੇ ਕਰਦੇ ਮੈਂ ਵੀਡੀਓ ਤਾਂ ਪਾਉਣ ਦਾ ਚੇਤੇ ਭੁੱਲ ਜਾਂਦੀ ਆ। ਭੈਣਾਂ ਦਾ ਫੋਨ ਆਇਆ ਹੁਣੇ ਹੁਣੇ, ਕਹਿੰਦੇ ਕਿ ਤੁਸੀਂ ਵੀਡੀਓ ਪਾਓ ਮੈਡਮ, ਅਸੀਂ ਸੂਟ ਖਰੀਦਣੇ ਆ। ਵੀਡੀਓ ਤੇ ਫਿਰ ਸੂਟ ਪਸੰਦ ਕਰਕੇ ਤੁਹਾਨੂੰ ਦੱਸਾਂਗੇ ਜੀ। ਭੈਣਾਂ ਨੇ ਜਿਹੋ ਜਿਹੇ ਮੈਨੂੰ ਫੋਨ ਤੇ ਕੱਪੜੇ ਦੱਸੇ ਸੀ, ਆਪਾਂ ਦਿਖਾਉਣੇ ਜੀ ਭੈਣਾਂ ਨੂੰ ਉਹੋ ਜਿਹੇ। ਹੋਰ ਭੈਣੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਜੀ। ਮੈਸੇਜ ਕਰਕੇ ਦੱਸਿਆ ਕਰੋ ਕਿ ਮੇਰੇ ਕੱਪੜੇ ਕਿਹੋ ਜਿਹੇ ਹੁੰਦੇ ਆ, ਔਰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਆਪਣੇ WhatsApp ਗਰੁੱਪਾਂ ਵਿੱਚ। ਤੁਹਾਡੇ ਕੋਲ ਗਰੁੱਪ ਹੁੰਦੇ ਆ WhatsApp ਦੇ, ਹਰ ਇੱਕ ਭੈਣ ਕੋਲ ਗਰੁੱਪ ਆ WhatsApp ਦਾ। ਭੈਣੋ, ਮੇਰਾ ਚੈਨਲ ਵਧਾਉਣਾ, ਅੱਗੇ ਵਧਾਉਣਾ, ਤੁਸੀਂ ਸਭ ਕੁਝ ਕਰ ਸਕਦੇ ਹੋ, ਅੱਗੇ ਵਧਾ ਸਕਦੇ ਹੋ। ਰਿਕੁਐਸਟ ਹੈ ਮੇਰੀ, ਮੇਰੇ ਚੈਨਲ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਔਰ ਕੱਪੜੇ ਕਿਹੋ ਜਿਹੇ ਹੁੰਦੇ ਆ ਇਹ ਜ਼ਰੂਰ ਦੱਸਿਆ ਕਰੋ, ਠੀਕ ਹੈ। ਔਰ ਆਪਾਂ ਕੱਪੜਾ ਰੀਜਨੇਬਲ ਰੇਟ 'ਤੇ ਲੈ ਕੇ ਆਉਂਦੇ ਆ, ਕਿਉਂਕਿ ਜਿਹੜੇ ਭੈਣਾਂ ਹਰ ਕੋਈ ਖਰੀਦ ਸਕੇ ਕੋਈ ਵੀ। ਆਫਰ ਆਪਣਾ ਜਾਰੀ ਹੈ ਜੀ, ਜਿਹੜਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੇਗਾ, 10 ਸ਼ੇਅਰ ਕਰੇਗਾ ਤੇ 10 ਸਬਸਕ੍ਰਾਈਬ ਕਰੇਗਾ, ਉਹਨਾਂ ਨੂੰ ਆਪਣਾ ਦੁਪੱਟਾ ਇੱਕ ਆਪਣਾ WhatsApp ਤੇ ਆਪਣਾ ਪਤਾ ਭੇਜ ਦਿਓ, ਆਪਾਂ ਇੱਕ ਦੁਪੱਟਾ ਫ੍ਰੀ ਦੇਵਾਂਗੇ ਜੀ। ਵਧੀਆ ਦੁਪੱਟਾ ਹੁੰਦਾ ਜੀ ਜਿਹੜਾ ਭੈਣਾਂ ਘਰੇ ਲੈਂਦੀਆਂ ਆਮ, ਇਹ ਨਹੀਂ ਕਿ ਮਾੜਾ ਮੋਟਾ ਦੁਪੱਟਾ, ਵਧੀਆ ਹੁੰਦਾ। ਦਿਖਾਉਂਦੇ ਆ ਜੀ ਭੈਣਾਂ ਦੀ ਫਰਮਾਇਸ਼ ਤੇ ਸੂਟ ਜੀ, ਔਰਗੈਂਜਾ ਕੱਪੜੇ ਦੀ ਸੂਟ ਆ। ਹੈਵੀ ਨਹੀਂ ਗਾ ਸੂਟ ਜ਼ਿਆਦਾ, ਮਤਲਬ ਕਿ ਜ਼ਿਆਦਾ ਭਾਰਾ ਇਹ ਨਹੀਂ ਕਿ ਜ਼ਿਆਦਾ ਭਾਰਾ ਵਜਨ ਨਹੀਂ ਚੁੱਕਿਆ ਜਾਣਾ। ਬਹੁਤ ਸੋਹਣਾ ਸੂਟ ਆ। ਇਹ ਦੇਖੋ, ਔਰਗੈਂਜਾ ਦਾ ਜੀ, ਦਿਲ ਬਣੇ ਹੋਏ ਆ। ਇਹ ਹੈਗਾ ਕੁੜਤਾ, ਦੇਖੋ ਕੁੜਤਾ, ਕੁੜਤੇ ਤੇ ਕਢਾਈ ਹੋਈ ਹੈ, ਇਹ ਦੇਖੋ ਦਿਲ ਬਣੇ ਹੋਏ, ਬਹੁਤ ਸੋਹਣਾ ਸੂਟ ਆ। ਦੇਖੋ ਉੱਪਰ ਤੋਂ ਲੈ ਕੇ ਪੈਨਲ ਏਰੀਆ ਤੱਕ ਇਦਾਂ ਹੀ ਹੈ ਜੀ, ਥੱਲੇ ਲੈਸ਼ ਲੱਗੀ ਹੋਈ ਆ। ਇਹ ਦੇਖੋ ਲੈਸ਼ ਲੱਗੀ ਹੋਈ ਨੀਚੇ, ਘੇਰੇ ਤੇ ਲੈਸ਼ ਲੱਗੀ ਔਰਗੈਂਜਾ ਦਾ ਜੀ। ਇਹਦੇ ਬਾਜੂ ਜਿਹੜੇ ਆ, ਇਹ ਦੇਖੋ ਨਾਲ ਸਾਈਡ ਦਿੱਤੇ ਹੋਏ ਆ, ਵਧੀਆ 14 ਇੰਚ ਬਾਜੂ ਬਣੂਗਾ। ਬਾਜੂ ਪਲੇਨ ਹੈ, ਬਾਜੂ ਤੇ ਵਰਕ ਨਹੀਂ ਹੈਗਾ। ਬਹੁਤ ਸੋਹਣਾ ਸੂਟ ਆ, ਆਫ ਵਾਈਟ ਕਲਰ ਦਾ। ਦੇਖੋ 700 ਰੁਪਏ ਸੂਟ ਤੁਹਾਡੇ ਘਰ ਤੱਕ ਜੀ। ਇਹ ਦੇਖੋ, ਨਾਲ ਬਾਟਮ ਦਾ ਬਹੁਤ ਸੋਹਣਾ ਕੱਪੜਾ, ਬਹੁਤ ਬਹੁਤ ਮਜ਼ਬੂਤ ਹੈ ਬਾਟਮ ਵੀ। ਇਹ ਦੇਖੋ ਜੀ ਦੁਪੱਟਾ, ਪਿਓਰ ਦਾ ਦੁਪੱਟਾ, ਦੁਪੱਟੇ ਦੋ ਸਾਈਡ ਲੱਗੀ ਲੈਸ਼। ਇਹ ਦੇਖੋ, ਇਹ ਦੇਖੋ ਦੁਪੱਟਾ, ਬਹੁਤ ਸੋਹਣਾ ਦੁਪੱਟਾ ਬਣਿਆ ਹੋਇਆ, ਪਿਓਰ ਦਾ ਦੁਪੱਟਾ ਹੈ। ਦੁਪੱਟਾ ਖੁੱਲਾ ਡੁੱਲਾ ਹੈ। 2.5 ਮੀਟਰ ਦੁਪੱਟਾ ਹੈ ਜੀ, ਬਹੁਤ ਸੋਹਣਾ ਦੁਪੱਟਾ ਹੈ, ਪਿਓਰ ਦਾ ਦੁਪੱਟਾ ਹੈ, ਔਰਗੈਂਜਾ ਫੈਬਰਿਕ ਹੈ। ਔਰ ਬਹੁਤ ਸੀ ਸਟੋਨ ਦੀ ਬਾਟਮ ਨਾਲ ਬਹੁਤ ਸੋਹਣਾ ਕੱਪੜਾ ਹੈ। ਬਹੁਤ ਮੈਨੂੰ ਲੱਗਦਾ ਕਿ ਇਹ ਬਾਟਮ ਦਾ ਇੰਨਾ ਕੱਪੜਾ ਹੈਵੀ ਹੈ ਕਿ ਇਹਦੇ ਵਿੱਚੋਂ ਹੀ ਲਾਈਨਿੰਗ ਨਿਕਲ ਆਉਣੀ ਹੈ ਸੂਟ ਦੀ। ਇਹ ਦੇਖੋ, ਸਕਰੀਨਸ਼ਾਟ ਲੈ ਕੇ WhatsApp ਕਰ ਦਿਓ ਭੈਣੋ। 700 ਰੁਪਏ ਵੀ ਤੁਹਾਡੇ ਘਰ ਤੱਕ ਸੂਟ ਹੈ ਜੀ, ਸਿਰਫ 700 ਰੁਪਏ। ਬਹੁਤ ਸੋਹਣਾ ਸੂਟ ਹੈ। ਭੈਣੋ, ਮੇਰੇ ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਮੇਰੇ ਸੂਟ ਕਿਹੋ ਜਿਹੇ ਲੱਗਦੇ ਆ ਇਹ ਮੈਨੂੰ ਜ਼ਰੂਰ ਦੱਸਿਆ ਕਰੋ। ਅੱਜ ਆਪਾਂ ਥੋੜ੍ਹੇ ਜਿਹੇ ਆਫਰ ਦੇਵਾਂ ਤੁਹਾਨੂੰ, ਸੇਲ 'ਚ ਕੱਪੜੇ ਲਾਵਾਂਗੇ ਜੀ, ਸੇਲ ਵਿੱਚ ਕੱਪੜੇ ਲਾਵਾਂਗੇ। ਕੱਲ੍ਹ ਦੀ ਵੀਡੀਓ ਵਿੱਚ ਵੀ ਲਾਵਾਂਗੇ ਤੇ ਅੱਜ ਦੀ 'ਚ ਵੀ ਲਾਵਾਂਗੇ। ਸਰਦੀਆਂ ਦਾ ਟਾਈਮ ਚੱਲ ਰਹੀ ਹੈ ਜੀ ਦੁਕਾਨ ਤੇ ਸ਼ਾਪ। ਔਰ ਭੈਣੋ, ਵਿਆਹ ਸ਼ਾਦੀ ਵਾਲੇ ਕੱਪੜਾ ਲੈਣਾ ਹੋਵੇ ਤੇ ਆਪਣੀ ਸ਼ਾਪ ਤੇ ਹੈ। ਜਿਸ ਤਰ੍ਹਾਂ ਦਾ ਕੋਈ ਸੂਟ ਆਪਣਾ ਚਾਹੁੰਦਾ ਹੈ, 300 ਰੁਪਏ ਤੋਂ ਲੈ ਕੇ ਆਪਣੇ ਕੋਲ 10,000 ਤੇ ਸੂਟ ਹੈ ਜੀ। ਕੋਈ ਵੀ ਸੂਟ ਜਿਹੋ ਜਿਹੀ ਭੈਣ ਕੋ ਚਾਹਵੇ, ਕੋਈ ਸੂਟ ਦੇਵਾਂਗੇ ਆਪਾਂ। ਇਹਦਾ ਅਗਲਾ ਕਲਰ ਹੈ ਜੀ, ਦੇਖੋ ਖੋਲ ਕੇ ਦਿਖਾਉਣੇ ਆਪਾਂ। ਬਹੁਤ ਸੋਹਣਾ ਹੈ, ਆਫ ਵਾਈਟ ਕਲਰ ਹੈ ਦਾ ਸੂਟ ਹੈ। ਇਹ ਦੇਖੋ, ਬਹੁਤ ਸੋਹਣੇ ਦਿਲ ਬਣੇ ਹੋਏ ਆ, ਧਾਗੇ ਦੀ ਕਢਾਈ ਦਿਲ ਬਣੇ ਹੋਏ ਜੀ। ਇਹ ਦੇਖੋ, ਦੂਸਰੇ ਪਾਸੇ ਉਵੇਂ ਹੈ, ਧਾਗੇ ਦੀ ਕਢਾਈ ਦਿਲ ਬਣੇ ਹੋਏ, ਬਹੁਤ ਸੋਹਣੀ ਕਢਾਈ ਕੀਤੀ ਹੋਈ ਦਿਲ ਬਣੇ, ਬਹੁਤ ਸੋਹਣਾ ਪੂਰਾ ਪੈਨਲ ਏਰੀਆ ਬਹੁਤ ਵਧੀਆ, ਹੈਵੀ ਲੇਡੀ ਦਾ ਸੂਟ ਬਣੇਗਾ ਜੀ। ਇਹ ਦੇਖੋ, ਚਾਹੇ ਕੋਈ ਭੈਣ ਦੁਕਾਨ ਤੋਂ ਲਵੇ, ਚਾਹੇ ਕੋਈ ਭੈਣ ਆਪਣੇ ਆਨਲਾਈਨ ਮੰਗਵਾਏ, ਮੇਰੇ ਕੋਲ 700 ਰੁਪਏ ਸੂਟ ਹੈ ਜੀ ਇਹ। ਬਹੁਤ ਸੋਹਣਾ ਬਾਟਮ ਇਹਦੀ ਨਾਲ ਆਫ ਵਾਈਟ ਕਲਰ ਦੀ ਹੈ ਜੀ, ਦੇਖੋ ਬਹੁਤ ਸੋਹਣੀ ਬਣੀ ਹੈ ਬਾਟਮ। ਔਰ ਦੁਪੱਟਾ ਇਹਦੇ ਨਾਲ ਔਰੇਂਜ ਤੇ ਆਫ ਵਾਈਟ ਆ, ਬਹੁਤ ਸੋਹਣਾ ਲੱਗਦਾ ਜੀ। ਖੋਲ ਕੇ ਤੁਹਾਨੂੰ ਇੱਕ ਦਿਖਾਇਆ ਹੋਇਆ, ਆਪਾਂ ਇਹਦੇ ਕਲਰ ਦਿਖਾਉਣੇ ਆ। ਇਹ ਦੇਖੋ, Off white cream, off white ਤੇ ਕਰੀਮ ਕਲਰ ਹੈ ਜੀ ਇਹ। ਬਹੁਤ ਹੀ ਸੋਹਣਾ ਸੂਟ ਆ, ਸਿਰਫ 700 ਰੁਪਏ ਸੂਟ ਹੈ ਜੀ। ਔਰਗੈਂਜਾ ਵਿੱਚ ਪਿਓਰ ਵਿਸਕੋਸ ਦਾ ਔਰਗੈਂਜਾ। ਇਹ ਨਹੀਂ ਕਿ ਆਪਾਂ ਕੋਈ ਡੁਪਲੀਕੇਟ ਨਹੀਂ ਹੈਗਾ ਜਾਂ ਕਲਰ ਜਾਏਗਾ ਜਾਂ ਛਿੱਜ ਜਾਏਗਾ, ਇਹ ਨਹੀਂ ਹੋਊਗਾ ਜੀ। ਵਧੀਆ ਕੱਪੜਾ ਹੋਊਗਾ, ਬਹੁਤ ਸੋਹਣਾ ਵਧੀਆ ਕੱਪੜਾ ਹੁੰਦਾ। ਮੈਂ ਆਪਣੀ ਗਰੰਟੀ ਦੱਸ ਰਹੀ ਹਾਂ ਕਿ ਬਹੁਤ ਸੋਹਣਾ ਹੁੰਦਾ। ਇਹ ਦੇਖੋ ਜੀ ਅਗਲਾ ਸੂਟ, ਕਰੇਪ ਫੈਬਰਿਕ ਹੈ ਜੀ।